ਜਾਣਾ ਸਰੇਦੀਆ ਆਵੇ ਮਾਸਟਰਾਂ ਕੋਲ ਨੰਦਾ ਉਹਦਾ ਮਾਰਨ ਤੇ ਕੁੱਤੇ ਦਾ ਤੇ ਆ ਜੀ ਪੰਜ ਕੀ ਨਾਂ ਤੁਹਾਡਾ ਹਾਂਜੀ ਸੰਦੀਪ ਕੌਰ ਕਿੱਥੇ ਰਹਿਣਾ ਲੇ ਆ ਅਸੀਂ ਪਲਾਟ ਦੇ ਠੀਕ ਹੈ ਜੀ ਮੰਨਦੇ ਅੱਜ ਕੋਈ ਹਸਤਾ ਲਾਏ ਹੋ ਤੁਹਾਡੇ ਨਾਲ ਕੋਣ ਹੈਗੇ ਜਿਹੜੇ ਲਾਈ ਥੋੜਾ ਚਾਨਣਾ ਘਪਾਓ ਸਰ ਇਹ ਮੇਰੇ ਨਾਨਾ ਨੇ ਅੱਛਾ ਜੀ ਇਹਨਾਂ ਉਹ ਵੀਰਵਾਰ ਸਵੇਰੇ 11 11:30 ਵਜੇ ਤੱਕ ਬਹੁਤ ਇਹਨਾਂ ਦੀ ਸਾਨੂੰ ਖਬਰ ਮਿਲੀ ਕਿ ਇਹਦੇ ਨਾਲ ਇਦਾਂ ਹੋਇਆ ਵਾ ਵੀਡੀਓ ਪਹੁੰਚੀ ਗਈ ਸਾਡੇ ਕੋ ਤੇ ਅਸੀਂ ਸਾਰੇ ਉਸੇ ਵੇਲੇ ਮੇਰੇ ਬਾਕੀ ਵੀ ਭੈਣਾਂ ਪਧਾਈ ਦੀ ਵੱਡੀ ਭਰਾ ਸਾਰੇ ਆਏ ਸੀ ਤੇ ਉਹਨਾਂ ਤੱਕ ਨੂੰ ਸਾਰੇ ਇਹਨੂੰ ਹਸਪੀਟਲ ਚ ਐਡਮਿਟ ਕਰਾਇਆ ਕੀ ਗੱਲ ਇਹਨਾਂ ਨੇ ਗੁੱਟਮਾਰ ਹੋਈ ਵੀਡੀਓ ਵਾਲਾ ਵੀਡੀਓ ਆ ਸਰ ਇਹ ਸਾਨੂੰ ਦੱਸਦੀ ਨਹੀਂ ਸੀ ਭਈ ਇਹਦੇ ਨਾਲ ਕਾਫੀ ਮਹੀਨੇ ਆ ਉਹ ਸਾਲਾਂ ਤੋਂ ਇਹ ਕੰਮ ਚੱਲਦਾ ਪਿਆ ਇਹਨਾਂ ਦੇ ਘਰ ਦੇ ਤੇ ਅਸੀਂ ਇਹ ਹੀ ਕਹਿਣਾ ਕਿ ਤੂੰ ਤੇਰਾ ਘਰ ਹੈ ਤੂੰ ਆਪਣੇ ਘਰ ਦੇ ਬੱਚਿਆਂ ਨੂੰ ਸੰਭਾਲ ਆਪਣੇ ਹਸਬੰਦ ਨਾਲ ਰਹਿ ਰਾਜੀ ਤੇ ਬਸ ਆਪਾਂ ਉਹਨਾਂ ਦੇ ਹਸਬੰਦ ਨੂੰ ਠੀਕ ਆ ਹਾਂਜੀ ਠੀਕ ਹੈ ਠੀਕ ਹੈ ਉਹ ਵੀ ਇੰਟਰਵਿਊ ਕਰਦੇ ਕਿ ਮਜੋਰਟੀ ਗੁੱਟਮਾਰ ਹੋ ਰਹੀ ਆ ਹਾਂਜੀ ਬੋਲਦੇ ਤਾਂ ਹੈਗੇ ਆ ਬਟ ਜਦੋਂ ਉਹ ਆਉਂਦੇ ਸੁੱਟੇ ਉਦੋਂ ਉਹਨਾਂ ਦੇ ਸਾਹਮਣੇ ਕੁੱਝ ਨਹੀਂ ਕਹਿੰਦੇ ਇਹਨੂੰ ਮੰਗਰੋ ਬਹੁਤ ਤੰਗ ਕਰਦੇ ਇਹਨਾਂ ਨੂੰ ਗੋង ਗੋង ਤੰਗ ਕਰਦਾ ਸਾਰੇ ਪਰਿਵਾਰ ਚ ਸਰ ਮੇਰੇ ਹੁੰਦਿਆ ਮੈਂ ਗਈ ਇੱਕ ਦੋ ਵਾਰ ਹੀ ਮੇਰੇ ਹੁੰਦਿਆ ਵੀ ਇਹਦੀ ਸੱਸ ਲਨਾ ਨਾ ਹੋਰੋਂ ਮੁੰਡਾ ਤੇ ਜੋ ਪਰਮਜੀਤ ਦੀ ਘਰ ਦੀ ਉਹਨਾਂ ਨੇ ਵੀ ਬਹੁਤ ਮਤਲਬ ਰੋਜੀ ਰੋਲਾ ਪਹਿਲਾਂ ਜੀ ਤੁਸੀਂ ਤੇਰੀ ਗਰੂਰ ਕੀਤਾ ਮਾਰੋ ਸਰ ਇਹ ਗੀਤ ਕੀਤਾ ਕੀਤਾ ਹੈ ਇਹਨਾਂ ਨੇ ਕੀਤਾ ਹੈ ਬਟ ਉਹੀ ਸਰਪੰਚ ਸਾਹਿਬ ਨੇ ਕਹਿ ਦਿੱਤਾ ਪਿੰਡ ਵਾਲਿਆਂ ਨੇ ਕਿ ਘਰੇ ਆ ਜਾ ਕੋਈ ਗੱਲ ਨਹੀਂ ਹੈ ਘਰ ਦੇ ਲਈ ਠੀਕ ਕੰਮ ਤੇ ਜਿਹੜੀ ਵੀਡੀਓ ਵਾਇਰਲ ਹੋ ਰਹੀ ਆ ਕਿੰਨਾ ਕੁੱਟਿਆ ਮਾਰਿਆ ਜਾ ਰਿਹਾ ਬੱਚਿਆਂ ਦੇਖਦਾ ਨਹੀਂ ਕਿੰਨਾ ਤਸ਼ੱਦਦ ਹੋ ਰਿਆ ਨਾ ਸਰ ਇਹੀ ਫੇਰ ਸਾਨੂੰ ਇਹੀ ਤਾਂ ਮੁਰਦੇ ਕਹਿੰਦੇ ਪਏ ਕਿ ਤੁਸੀਂ ਘਰੇ ਲੈ ਕੇ ਆਓ ਛੁੱਟੀ ਲੈ ਕੇ ਆਓ ਇਹਦੇ ਹਸਬੰਦ ਨੂੰ ਜੋਰ ਦਿੱਤਾ ਉਸਨੇ ਵੀ ਕਾਰਵਾਈ ਕੀਤੀ ਸਰ ਹਜੇ ਤੱਕ ਤੇ ਨਹੀਂ ਐਚ ਆਰ ਉਹ ਮੈਡਮ ਨੇ ਸਾਨੂੰ ਸੱਦਿਆ ਸੀ ਤੇ ਕਿਹੜੇ ਮੈਡਮ ਆ ਸੋਨਮਦੀਪ ਕੀ ਕਹਿੰਦੇ ਹੋ ਉਹਨਾਂ ਨੇ ਕਿਹਾ ਸੀ ਕਿ ਤੁਹਾਡੇ ਫਾਈਲ ਬਣੀ ਹੈ ਤੁਸੀਂ ਆਇਓ ਸਰ ਮੈਂ ਸੁੱਤਰਵਾਰ ਆਈ ਸੀ ਅਸੀਂ ਸ਼ਾਮੇ ਇਸ ਟਾਈਮ ਗਏ 7 ਵਜੇ ਤੇ ਉਹਨਾਂ ਨੇ ਸਾਨੂੰ ਕਿਹਾ ਕਿ ਕੱਲ 9 ਵਜੇ ਆਇਓ ਸਰਪੰਚ ਸਾਹਿਬ ਨੂੰ ਲੈ ਕੇ ਅਸੀਂ ਸਰਪੰਚ ਸਾਹਿਬ ਨੂੰ ਪਿਆ ਤੇ ਸਰਪੰਚ ਸਾਹਿਬ ਨੇ ਸਾਨੂੰ 7 ਵਜੇ ਅਗਲੇ ਦਿਨ ਫੋਨ ਕਰ ਦਿੱਤਾ ਕਿ ਨਹੀਂ ਮੈਡਮ ਕਹਿੰਦੀ ਸ਼ਾਮੇ 4 ਵਜੇ ਆਇਓ ਉਹ ਸ਼ਾਮੇ 4 ਵਜੇ ਪਰ ਸਾਨੂੰ ਸਾਡੇ ਕੋਲ ਫੋਨ ਕਰ ਤੁਹਾਨੂੰ ਦਰਦਰ ਭਟਕਣਾ ਕਰ ਰਹੇ ਹੋ ਹਾਂ ਨਹੀਂ ਉਹਨਾਂ ਨੇ ਸਾਨੂੰ ਮਤਲਬ ਹੀ ਆਗਾ ਟਾਲਾ ਕਰ ਦਿੱਤਾ ਹੈ ਉਹ ਸਾਹਿਬ ਜੀ ਮੈਨੂੰ ਹਾਂ ਜੀ ਤੇ ਇਹ ਤੁਹਾਡੀ ਹੁਣ ਪੰਜਾਬ ਸਰਕਾਰ ਪ੍ਰਸ਼ਾਸਨ ਤੱਕ ਹੀ ਮੰਗਦਾ कि ਸਾਡੇ ਕੋਲ ਇਨਸਾਫ ਦੁਆਇਆ ਜਾਇਆ ਜਾਏ ਉਹ ਹਰ ਰੋਜ਼ ਘਰ ਦੇ ਵਿੱਚੋਂ ਕੱਢਣਾ ਕੱਢਦੇ ਆ ਤੇ ਸੱਸ ਸੋਹਰਾ ਨਨਾਨਾ ਰਲ ਕੇ ਤੇ ਉਹਨੂੰ ਉਹਦਾ ਘਰ ਦਾ ਜੋ ਵੀ ਬਣਦਾ ਉਹਨੂੰ ਘਰ ਦਾ ਮਿਲੇ ਇਹਨਾਂ ਦਾ ਜੀਠ ਜ਼ੋਰ ਨਹੀਂ ਹੈਗਾ ਸਰ ਉਹਦਾ ਥੋੜਾ ਦੇਖ ਨਾ ਇਹ دیر ਸੀ ਤੇ ਉਹ ਤੇ ਪਹਿਲੇ ਹੀ ਕੁਝ ਨੰਦਰ ਕੀਤਾ ਸੀ ਠੀਕ ਹੈ ਹੋਰ ਤੁਸੀਂ ਕੁਝ ਕਹਿਣਾ ਚਾਹੁੰਦੇ ਸਰ ਮੈਂ ਅਹੀਂ ਇਹ ਹੀ ਕਹਿਣਾ ਚਾਹੁੰਦਾ ਕਿ ਇਹ ਦੱਸਦੀ ਹੈ ਕਿ ਇਦਾਂ ਹੀ ਹੁੰਦਾ ਹੈ ਹਰ ਰੋਜ਼ ਹਰ ਰੋਜ਼ ਤੇ ਅਹੀਂ ਵੀ ਚਲੋ ਤਾਂ ਕਹਿੰਦੇ ਨੇ ਤੇ ਇਹਨੂੰ ਆਪਣੇ ਘਰ ਦੇ ਤੁਸੀਂ ਹੇਬਲਾਤ ਤੋਂ ਹਾਸਲਾਤ ਤੋਂ ਉੱਥੇ ਇਹਨਾਂ ਦੇ ਮਨਜੀਤ ਪੇਕਾ ਪਰਵਾਰ ਆ ਪੇਕਾ ਠੀਕ ਹਾਂਜੀ ਤੇ ਸਾਰੇ ਇਹ ਕਹਿੰਦੇ ਆ ਕਿ ਅਜੀ ਤੁਹਾਡਾ ਹਾਂਜੀ ਮੇਰਾ ਨਾਮ ਦਰਨੀਤ ਕੌਰ ਆ ਪਿੰਡ ਕਿਹੜਾ ਤੁਹਾਡਾ ਹਾਂਜੀ ਲਖਣਕਲਾ ਅਜੀ ਤੁਸੀਂ ਸਿਵਲ ਹਸਪੀਟਲ ਜੀਰੇ ਲਾਜੋ ਕੀ ਕਾਰਨ ਆ ਹਾਂਜੀ ਮੇਰੇ ਸਾਰੇ ਪਰਿਵਾਰ ਵੱਲੋਂ ਰੋਜ ਕੁੱਟ ਮਾਰ ਹੁੰਦੀ ਆ ਕੀ ਕਾਰਨ ਕੀ ਆ ਕੁੱਟ ਮਾਰ ਕਰਨ ਦਾ ਮੇਰਾ ਘਰ ਵਾਲਾ ਵਿਦੇਸ਼ ਚ ਰਹਿੰਦਾ ਹੈ ਤੇ ਮੇਰੇ ਨਾਨਾ ਤੇ ਉਹਦਾ ਨਾਮ ਕੀ ਤੁਹਾਡੇ ਘਰ ਬਲੇ ਦਾ ਹਰਪ੍ਰੀਤ ਸਿੰਘ ਅੱਛਾ ਕਿੰਨੇ ਸਾਲਾਂ ਤੋਂ ਬਲੀਜ ਦੇ ਵਿੱਚ? ਹਾਂਜੀ 12-13 ਸਾਲ ਹੋ ਗਏ। ਅੱਛਾ ਤੇ ਪਿੱਛੇ ਸੋਹਰਾ ਪਰਿਵਾਰ ਕੱਲੀ ਤੰਗ ਕਰਦਾ ਸੀ ਮੈਨੂੰ। ਕਹਿੰਦੇ ਕਿ ਘਰ ਸਾਡਾ ਹੈ ਤੁਹਾਡਾ ਕੁਝ ਨਹੀਂ ਇੱਥੇ ਘਰੋਂ ਬਾਹਰ ਜਾਓ। ਅੱਛਾ ਤੇ ਬੱਚੇ ਤੁਹਾਡੇ ਕਿੰਨੇ? ਹਾਂਜੀ 2। ਤੇ ਉਹਨਾਂ ਨੂੰ ਵੀ ਸੋਹਰਾ ਪਰਿਵਾਰ ਨਹੀਂ ਰੱਖਦਾ ਤੁਹਾਡਾ? ਨਹੀਂ। ਤੇ ਉਹਦੇ ਕਰਕੇ ਤੁਹਾਡੇ ਨਾਲ ਕੁੱਟਮਾਰ ਕੀਤੀ ਗਈ? ਹਾਂਜੀ। ਕੌਣ ਕੁੱਟਮਾਰ ਕਰਦਾ ਤੁਹਾਡੇ ਨਾਲ? ਹਾਂਜੀ ਮਨਾਨ ਤੇ ਮਨਾਨ ਦਾ ਮੁੰਡਾ ਤੇ ਸਾਸ ਸੋਹਰਾ। ਰਾਮ ਕੀ ਉਹਨਾਂ ਦੇ? ਹਾਂਜੀ ਕਮਲੇਸ਼ ਰਾਣੀ ਨਾਨ ਦਾ ਨਾਮ ਹੈ। ਮੁੰਡੇ ਦਾ ਨਾਮ ਹੈਗਾ ਸਿਮਰਨ ਸਿੰਘ ਅੱਛਾ ਜੀ ਤੇ ਜਿਹੜਾ ਤੁਹਾਡੀ ਵੀਡੀਓ ਵਾਲਾ ਮੈਂ ਤੁਹਾਨੂੰ ਲੰਮੇ ਪੜਾਏ ਜਾ ਰਿਹਾ ਉਹ ਕਿਹ ਚੋਂ ਕੌਣ ਕੌਣ ਦਾ ਮੁੰਡਾ ਪੜਿਆ ਵਾ ਹਾਂਜੀ ਮੇ ਨਾਮ ਦਾ ਮੁੰਡਾ ਤੇ ਮੇ ਨਾਮ ਅੱਛਾ ਜੀ ਹਾਂ ਬਣਾ ਘਰ ਦੇ ਵਿੱਚ ਜਿੰਦੀ ਤਾਂ ਬੈਠੀ ਹਾਂ ਹਾਂਜੀ ਕੀ ਜਿਹੜਾ ਸਾਰੇ ਪਰਿਵਾਰ ਨੂੰ ਉੱਥੇ ਹਾਂਜੀ ਹਾਂਜੀ ਤੁਹਾਡੇ ਬੱਚੇ ਕਿੰਨੇ ਆ ਹਾਂਜੀ ਮੇਰੇ ਬੱਚੇ ਦੋ ਕਿ ਬੇਟਾ 8 ਸਾਲ ਦਾ ਬੇਟਾ ਤੇ 4 ਸਾਲ ਦੀ ਗੁੜੀ ਆ ਤੇ ਇਹ ਜਿਹੜਾ ਤਾਂ ਮੁੰਡਾ ਵੀ ਉੱਥੇ ਪੁੱਟਿਆ ਵਾ ਕਿਦੋਂ ਪੁੱਟਿਆ ਤੁਹਾਨੂੰ ਇਹ ਵੀਰਵਾਰ 4 ਤਰੀਕ ਤੇ ਕੀ ਬਾਲੋ ਤੁਹਾਨੂੰ ਨਾ ਬੂਤੜਾ ਪੁੱਟ ਰਿਹਾ ਕਾਰੋਬਾਰ ਕੱਢਣ ਦੇ ਮਾਰੇ ਆ ਗਈ ਕੀ ਤੁਹਾਡੇ ਡੰਡੇ ਸੋਤੇ ਵਾਲ ਪੱਟੇ ਚਾਪਲਾ ਹਾਂ ਜੀ ਇਸ ਸਬੰਧੀ ਤੁਸੀਂ ਕੋਈ ਪੁਲਿਸ ਨੂੰ ਸੂਚਨਾ ਦਿੱਤੀ ਹੈ ਹਾਂ ਜੀ ਕਾਰਵਾਈ ਹੋਈ ਨਹੀਂ ਸਰ ਕੋਈ ਕਾਰਵਾਈ ਨਹੀਂ ਹੋਈ ਹੈ ਜੀ ਮੈਂ ਬਾਈ ਜੀ ਨਾਮ ਹਾਂ ਹਾਂ ਜੀ ਕੀ ਨਾਮ ਹੈ ਜਿਨ੍ਹਾਂ ਦੇ ਜਿਨ੍ਹਾਂ ਨੇ ਤੁਹਾਡੇ ਹਮਲਾ ਕੀਤਾ ਤੇ ਚੰਦ ਮੇਰੀ ਸੱਸ ਦੇ ਬੋ ਤੇ ਕਮਲੇਸ਼ ਰਾਣੀ ਤੇ ਉਸ ਦਾ ਮੁੰਡਾ ਤੇ ਪ੍ਰਵਿੰਦਰ ਕੌਰ ਜਿਸ ਦਾ ਘਰ ਵਾਲਾ ਮੇਰੀ ਨਾਨਾ ਦੀ ਗੁੜੀਆ ਵਾ ਉਹਦਾ ਘਰ ਵਾਲਾ ਪੁਲਿਸ ਟੀਆ ਪਰਮਜੀਤ ਸਿੰਘ ਤੇ ਉਹ ਉਹਦੀਆਂ ਧਮਕੀਆਂ ਦਿੰਦੇ ਆ ਕਿ ਤੂੰ ਕੀ ਕਰ ਲਉਗੀ ਜਾ ਉਹ ਜਿੱਦਾਂ ਮਰਜੀ ਨਕਟੋ ਅਸੀਂ ਆਪ ਹੀ ਸੰਭਾਲ ਲਾਂਗੇ ਜਿੱਦਾਂ ਮਰਜੀ ਕੋਟ ਮਾਰ ਕਰੋ ਜੋ ਮਰਜੀ ਕਰੋ ਕਿ ਅਸੀਂ ਆਪ ਹੀ ਦੇਖ ਲਾਂਗੇ ਕੋਈ ਨਹੀਂ ਘਰ ਵਾਲਾ ਪੁਲਿਸ ਟੀਆ ਕਿਹੜੇ ਮੈਕਬੇ ਦੇ ਵਿੱਚ ਹੋੜਾ ਪੁਲਿਸ ਦੇ ਵਿੱਚ ਕਿੱਥੇ ਡੁੱਡੀ ਹੋਦੀ ਹਾਂਜੀ ਖੋਜੇਵਾਲ ਕੀ ਨਾਮ ਕੀ ਉਹਦਾ ਪਰ ਮਜੀਤ ਸਿੰਘ ਉਹਨੇ ਵੀ ਕਦੀ ਤੁਹਾਡੇ ਨਾਲ ਕੋਈ ਬਸਲੂਕੀ ਕੀਤੀ ਹੈ ਕਦੀ ਆਪ ਪਗਦੀ ਹਾਂ ਜੀ ਕਹਿ ਦਿੰਦਾ ਕਿ ਕੋਈ ਨਹੀਂ ਮੈਂ ਦੇਖ ਲਊਗਾ ਮੈਂ ਸਭ ਸੰਭਾਲ ਲਊਗਾ ਤੁਸੀਂ ਕਿਤੋਂ ਮਾਰੋ ਜੋ ਮਰਜੀ ਕਰੋ ਦੂਜੀ ਗੱਲ ਪਿੰਡ ਦੇ ਸਰਪੰਚ ਜਾਂ ਹੋਰ ਮੋਹਰ ਵਿਅਕਤੀਆਂ ਤੋਂ ਅੱਲਜੀ ਮਾਹੌਲ ਸੁ ਰਹਿਆ ਨਹੀਂ ਨਹੀਂ ਬਸ ਇਦਾਂ ਹੀ ਹੁੰਦੇ ਪੰਚਾਇਤ ਚ ਸੁਲਾਸ ਸੁਪਾਈ ਕਰ ਲੈਂਦੇ ਆ ਤੇ ਬਾਅਦ ਚ ਬੇ ਉਹੀ ਹਾਲ ਹੋਪਾ ਵੀ ਕੀ ਮੰਗਦਾ ਹਾਂ ਜੀ ਮੇਰੀ ਮਨਸਾਬ ਦੋਸਤ ਕਰਦੀ ਕੀ ਮੰਗ ਕਰਦੇ ਤੁਸੀਂ ਹਾਂਜੀ ਸਰਪੰਚ ਜੀ ਤਾਂ ਇਹ ਮੰਗਦਾ ਪੀੜਿਤ ਪੱਖੋਂ ਕੀ ਮਿਲਣ ਸਾਹਿਬ ਉਸਦੇ ਬਾਰੇ ਅੱਜ ਸਿ ਆਏ ਆ ਐਸ ਐਚਓ ਸਦਰ ਮੈਡਮ ਸੋਨਮਦੀਪ ਜੀ ਕੋ ਮੈਡਮ ਕੀ ਉਹਨਾਂ ਨੂੰ ਸਾਫ ਮਿਲਿਆ ਕਿ ਲਖਣ ਕਲਾ ਤੇ ਔਰਤਾਂ ਨੂੰ ਘਟਿਆ ਗਿਆ ਹੈ ਜੀ ਲਖਣ ਕਲਾ ਤੋਂ ਗੁਰਮੀਤ ਕੌਰ ਵਾਸੀ ਲਖਣ ਕਲਾ ਦੀ ਸਾਨੂੰ ਐਮ ਐਲਏ ਰਿਸੀਵ ਹੋਈ ਸੀ ਉਹਦੀ ਸਟੇਟਮੈਂਟ ਦੇ ਅਕੋਰਡਿੰਗਲੀ ਸਿੰਮਰਨ ਸਿੰਘ ਦੇ ਖਿਲਾਫ ਜੋ ਵੀ ਬਣਦੀ ਉਹ ਕਾਰਵਾਈ ਸਾਡੇ ਵੱਲੋਂ ਕੀਤੀ ਗਈ ਹੈ ਜੀ ਮੈਨੂੰ ਉਹਨਾਂ ਦਾ ਕਹਿਣਾ ਕਿ ਉਹਨਾਂ ਦਾ ਜਿਹੜਾ ਨਨਾਨ ਤੇ ਉਹਦਾ ਮੁੰਡਾ ਬਿਲਕੁਲ ਬੇਰਾਨੀ ਨਾਲ ਸੜਕ ਤੇ ਘੁੱਟਿਆ ਜਿਸ ਦੀ ਉਸਨੇ ਜਿਹੜੀ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਕੀਤੀ ਆ ਤੇ ਉਸ ਤੋਂ ਇਲਾਵਾ ਆਏ ਦਿਨ ਸੱਸ ਸੋਹਰਾ ਨੂੰ ਘੁੱਟਦੇ ਮਾਰਦੇ ਰਹਿੰਦੇ ਆ ਜੀ ਇਹਦੇ ਬਾਰੇ ਕੀ ਕਾਰਵਾਈ ਹੋਈ ਹੈ ਜੀ ਜਿਹੜੀ ਪੀੜਤ ਲੇਡੀ ਗੁਰਮੀਤ ਕੌਰ ਵਾਸੀ ਲਖਣਕਲਾ ਵੱਲੋਂ ਆਪਣੀ ਸਟੇਟਮੈਂਟ ਦੇ ਵਿੱਚ ਸਿਰਫ ਸਿਮਰਨ ਸਿੰਘ ਦਾ ਜ਼ਿਕਰ ਕੀਤਾ ਗਿਆ ਹੈ ਉਹਦੇ ਅਕੋਰਡਿੰਗਲੀ ਜੋ ਦੀ ਸਟੇਟਮੈਂਟ ਦੇ ਪਲੱਸ ਐਮਆਰਪੀ ਅਕੋਰਡਿੰਗਲੀ ਸਾਡੇ ਵੱਲੋਂ ਬਣਦੀ ਕਾਰਵਾਈ ਕੀਤੀ ਗਈ ਹੈ ਉਦੇ ਵਿੱਚ ਦੋ ਸੱਤਾ ਜੀ ਅੰਦਰ ਅਬਜ਼ਰਵੇਸ਼ਨ ਨੇ ਜੇ ਉਹਨਾਂ ਦਾ ਰਿਜ਼ਲਟ ਆਉਂਦਾ ਜੋ ਸਖ਼ਤ ਕਾਰਵਾਈ ਬੰਦੀ ਹੋਵੇ ਕੀਤੀ ਜਾਏਗੀ ਸਾਡੇ ਵੱਲੋਂ ਕਿਹੜੀ ਕਿਹੜੀ ਧਾਰਾ ਲੱਗਦੀਆਂ ਸਾਡੇ ਵੱਲੋਂ 115 ਜੀਮਨ ਦੋ ਬੀਐਨਐਸ ਦੇ ਤਹਿਤ ਕਾਰਵਾਈ ਕੀਤੀ ਗਈ ਹੈ ਇਸ ਤੋਂ ਇਲਾਵਾ ਸਾਡੇ ਵੱਲੋਂ ਪ੍ਰੀਵੈਂਟਿਵ ਐਕਸ਼ਨ ਵੀ ਕੀਤਾ ਗਿਆ ਜਿਸ ਦੇ ਬਲ ਮੈਡਮ ਆਜ ਨੂੰ ਘਰੇਲੂ ਜਿਹੜੇ ਝਗੜੇ ਹੋ ਰਹੇ ਔਰਤਾਂ ਤੇ ਕਾਫੀ ਅਧਿਆਚਾਰ ਹੋ ਰਿਹਾ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ ਪ੍ਰੋਬਲਮ ਨੂੰ ਇਹਨ ਵਿੱਚ ਜੇ ਕੋਈ ਕੁਝ ਗਲਤ ਕਰਦਾ ਹੈ ਕਿਸੇ ਨਾਲ ਵੀ ਘਰੇਲੂ ਹਿੰਸਾ ਦਾ ਕੁਝ ਵੀ ਹੋਵੇ ਤਾਂ ਸਾਡੇ ਵੱਲੋਂ ਜੋ ਬਣਦੀ ਹੈ ਇਮੀਡੀਟਲੀ ਕਾਰਵਾਈ ਕੀਤੀ ਜਾਵੇਗੀ ਜੀ